ਬਾਬਾ ਮਾਰ ਨਾ ਦਾਬਾ, ਨਹੀਂ ਤੇ ਹੋ ਜੂ ਖੂਨ ਖਰਾਬਾ। ਤੂੰ ਕਹਿਣਾ ਫੇਰ ਗੱਡੀ ਦਾ ਅੜ ਗਿਆ ਧੱਕਾ, ਲਾਉਂਦੀ ਨੂੰ ਸਾਹ ਚੜ੍ਹ ਗਿਆ ਵੇ ਕਲਾ ਮਰੋੜ, ਨੀ ਨਿੱਕੀਏ ਲਾ ਦੇ ਜ਼ੋਰ। ਉਹ ਲਿਆ ਭਗਤਾ, ਬਾਬਿਆਂ ਨੂੰ 20-50 ਰੁਪਈਏ ਦੇ ਦੇ, ਬਾਬਿਆਂ ਨੇ ਪਹਾੜਾਂ ਵੱਲ ਜਾਣ ਦਾ ਪ੍ਰੋਗਰਾਮ ਬਣਾਇਆ।
ਨਾ ਤੁਹਾਨੂੰ ਪੁੱਛ ਕੇ ਪ੍ਰੋਗਰਾਮ ਬਣਾਇਆ ਸੀ ਪਹਾੜਾਂ ਦਾ?
ਬਾਹਲਾ ਕੱਬਾ ਬੋਲਦਾ, ਮੂੰਹ ਚੋਂ ਅੱਗ ਨਿਕਲਦੀ ਆ ਅੱਗ। ਤੜਕੇ ਤੋਂ ਲੈ ਕੇ ਆਥਣ ਤੱਕ ਭਗਤਾ ਪਿਆ ਰਹਿਣਾ। ਲਾ ਦਈਏ ਮਿੱਠਾ ਬੋਲਣ, ਮੰਨੇਗਾ ਬਾਬਿਆਂ ਨੂੰ? ਹੋ ਜਾਣਗੇ ਭਗਤਾ ਦੂਰ ਜੇ ਬਾਬਿਆਂ ਨੂੰ ਕਰ ਦੇਗਾ ਭਰਪੂਰ।
ਦੱਸ ਫੇਰ ਬਾਬਾ, ਹੁਣ ਕੀ ਕਰਨਾ ਹੈ?
ਹੈਗਾ ਪੂਰਾ, ਖਵਾ ਦੇ ਮਾੜਾ ਮੋਟਾ ਜੇ ਹੈਗਾ, ਬਾਬਿਆਂ ਨੇ ਸਾਰਾ ਪਿੰਡ ਮੰਗਣਾ, ਲੱਤਾਂ ਬਾਹਾਂ ਦੁਖਣੋਂ ਹਟ ਜਾਣਗੀਆਂ।
ਭੁੱਖੀ ਮੰਗਦਾ ਹੈ?
ਖਵਾ ਦੇ ਜੇ ਕਾਰਡ ਖਵਾਉਣਾ ਇੱਕ।
ਲੈ ਫੇਰ ਲਾ ਲਾ ਕਾਰਡ।
ਕਿਆ ਫਿਰ ਕਾਰਡ ਲਾ ਲੈਨੇ ਆ, ਬਾਬਿਆਂ ਕੋਲੇ ਕਾਰਡ ਆਪਦਾ ਗਾ। ਆਹ ਕਾਰਡ ਨਹੀਂ ਲਾਉਂਦੇ ਤੇਰੇ ਵਾਲਾ। ਕਿਹਦਾ ਕਿਹਦਾ ਮੰਗ ਕੇ ਬਾਬੇ ਕਾਰਡ ਆਪਦਾ ਹੀ ਰੱਖਦੇ ਆ ਕੋਲੇ। ਆਹ ਕਾਰਡ ਲਾਵਾਂਗੇ।
ਇਹ ਕੋਈ ਕਾਰਡ ਹੈ? 8000 ਦੇ ਭਾਅ ਦੀ ਹੈ ਇਹ। ਖਸਮਾ ਤਾਂ ਤੂੰ ਸਾਰੀ ਖਾ ਜਾਏਗਾ, ਹੱਲੇ ਹੀ ਫਿਰਦਾ ਜਮਾ।
ਉਹ ਇੱਕ ਕਾਰਡ ਲਵਾ ਦੇ।
ਇਹ ਕੋਈ ਕਾਰਡ ਹੈ?
ਕਾਰਡ ਹੀ ਆ, ਹੋਰ ਕੀ ਆ?
ਇਹ ਤਾਂ ਕਿਲੋ ਪੈ ਜੂ, 8000 ਦੇ ਭਾਅ ਦਾ ਹੈ।
ਉਹ ਚੱਲ ਮੰਨ ਜਾ, ਚਮਚਾ ਹੀ ਖਵਾ ਦੇ ਇੱਕ ਚਮਚਾ।
ਹਾਂ, ਚਮਚਾ ਖਾ ਲਾ।
ਚਮਚਾ ਖਵਾ ਦੇ ਫਿਰ। ਇਹ ਚਮਚਾ ਨਹੀਂ ਖਾਂਦੇ ਬਾਬੇ, ਚਮਚਾ ਵੀ ਆਪਦਾ ਰੱਖਦੇ ਆ। ਚਮਚਾ ਖਾ ਲੈਨੇ ਆ ਚੱਲ। ਆਹ ਚਮਚਾ ਬਾਬਿਆਂ ਦਾ।
ਇਹ ਚਮਚਾ ਕੋਈ, ਇਹ ਤਾਂ ਸਾਰੀ ਪੈ ਜੂ। ਖਸਮਾ, ਇਹਦੇ ਤਾਂ 100 ਗ੍ਰਾਮ ਪੈ ਜੂ, ਸਾਰੀ ਖਾ ਜਾਏਗਾ ਤੂੰ।
ਉਹ ਖਵਾ ਦੇ, ਇੱਕ ਚਮਚਾ ਖਾਣਾ ਯਾਰ।
ਉਹ ਖਵਾ ਤਾਂ ਦੇਵਾਂ, ਤੂੰ ਖਾਣ ਵਾਲਾ ਢੰਗ ਹੀ ਨਹੀਂ ਕੋਈ, ਹੱਲਿਆ ਫਿਰਦਾ ਐਂ। ਐਂ ਕਰਦੇ ਆ, ਬਾਬੇ ਨੂੰ ਪੈਗ ਲਵਾ ਦਿੰਦੇ ਆ।
ਆਹਾ ਹਾ, ਆ ਕਰੀ ਆ ਭਗਤਾ ਦਿਲ ਦੀ ਗੱਲ।
ਆ ਲੈ ਬਾਬਾ।
ਓਏ ਭਗਤਾ, ਜੇ ਚੜ੍ਹਾਵਾ ਚੜ੍ਹਾਉਣਾ ਸੀ ਮਾੜਾ ਮੋਟਾ ਮੋਟਾ ਤਾਂ ਚੜ੍ਹਾਉਂਦਾ, ਆ ਤੇਰਾ ਪਊਆ ਕੀ ਕਰੂਗਾ?
ਇਹਦਾ ਖਸਮਾ ਪੈਟਰੋਲ ਆ ਨਿਰਾ ਪੈਟਰੋਲ। ਇਹ ਤਾਂ ਜਹਾਜ਼ਾਂ ਨੂੰ ਚੱਲਣ ਲਾ ਦੇ, ਇਹੋ ਜਿਹੀ ਚੀਜ਼ ਹੈ। ਤਾਂ ਪਹਿਲੇ ਤੋੜ ਦੀ ਚੀਜ਼ ਹੈ।
ਓਏ ਭਗਤਾ, ਬਥੇਰੀ ਪੀਤੀ ਐ ਬਾਬਿਆਂ ਨੇ, ਬਥੇਰੀ ਕੱਢ ਕੱਢ ਕੇ ਪੀਤੀ ਆ, ਆ ਤੇਰੀ ਕੀ ਕਰੂਗੀ, ਮੈਂ ਤਾਂ ਮੰਨਦਾ ਨਹੀਂ ਗੱਲ।
ਤੂੰ ਤਾਂ ਨਹੀਂ ਮੰਨਦਾ ਬਾਬਾ, ਮੰਜੇ ਤੇ ਬੈਠ ਬਰੋਬਰ, ਲਾ ਕੇ ਦੇਖ।
ਆ ਹਾ ਹਾ ਹਾ, ਜਮਾ ਬੱਕਰੇ ਬੁਲਾਉਣ ਵਾਲੀ ਦਵਾਈ ਬਣਾਈ ਬੈਠਾ ਭਗਤਾ।
ਇਹ ਬੱਕਰੇ ਨਾ ਬੁਲਾਈ ਚੱਲੀਂ ਪੀ ਕੇ ਬਾਬਾ, ਡੱਕ ਕੇ ਕਿਤੇ। ਜਿਹੜਾ ਪੈਗ ਦੀ ਲੋੜ ਆ, ਇੱਕ ਪੈਗ ਲਾ ਕੇ ਆਪਦਾ ਰਸਤਾ ਰਗੜ। ਹੁਣ ਮੈਂ ਮੋਟਰ ਬੰਦ ਕਰ ਆਵਾਂ ਬਾਬਾ।
ਐਂ ਕਰਦੇ ਆ, ਜੱਟ ਤਾਂ ਮੋਟਰ ਬੰਦ ਕਰਨ ਗਿਆ ਤੇ ਸਾਰੀ ਪੀ ਲੈਨੇ ਆ। ਆਜੂ ਨਜ਼ਾਰਾ ਮਿੱਤਰਾ ਅੱਜ ਤਾਂ। ਜਮਾ। ਆਹਾ ਹਾ ਹਾ, ਖੁਸ਼ਬੂ ਜਮਾ ਚਿੱਬ ਕੱਢੀ ਬੈਠਾ ਮਾਂ ਦਾ ਪੁੱਤ, ਜਮਾ ਨਾਗ ਦੀ ਬੱਚੀ ਐ। ਸਾਰੀ ਪਾ ਲਾ। ਕਹਿੰਦਾ ਸੀ ਘੁੱਟ ਰੱਖ ਦੀਂ, ਨਾ ਜੀ ਨਹੀਂ ਕਰਦਾ, ਸਾਰੀ ਅਲਟਾ। ਪਾਣੀ ਵੀ ਪਾ ਲੈਨੇ। ਨਾ, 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 ਨਾ। ਪਾਣੀ ਤਾਂ ਦਾਰੂ ਦੇਖ ਕੇ ਮੂੰਹ 'ਚ ਹੀ ਆ ਜਾਂਦਾ ਹੈ। ਸੁੱਕੀ ਰਗੜ ਦੇ ਫਿਰ। ਇੱਥੋਂ ਦੀ ਲੰਘੀ ਆ ਨਾ, ਕਾਲਜਾ ਚੀਰਦੀ ਨਹੀਂ, ਠਾਰਦੀ ਜਾਂਦੀ ਆ, ਠਾਰਦੀ। ਸਵਾਦ ਹੀ ਆ ਗਿਆ। ਵਾਹ। ਆਉਂਦੇ ਦੇਖਦੇ ਆ ਜੱਟ ਨੂੰ।
ਓ ਬਾਬਾ, ਇਹ ਤਾਂ ਤੇਜ਼ੀ ਵਾਲੀ ਸੀ, ਉਹੀ ਕੰਮ ਕਰਤਾ ਤੂੰ ਤਾਂ। ਖਸਮਾ ਸਾਰੀ ਪੀ ਗਿਆ, ਮੇਰੇ ਜੋਗਰੀ ਛੱਡੀ ਨਹੀਂ।
ਦੇਖੀ ਡੋਲਣਾ ਨਹੀਂ।
ਡੋਲਣ ਨੂੰ ਹੈ ਨਹੀਂ, ਤਾਂ ਸਾਰੀ ਪੀ ਗਿਆ ਤੂੰ।
ਇੱਕ ਮਿੰਟ ਭਗਤਾ, ਮੂਤ ਕਰਕੇ ਆਉਣਾ।
<laughs> No, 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 no.
ਬਸ ਇੰਨੀ ਬਹੁਤ ਹੈ। ਓ ਬਾਬਾ, ਦਰਖਤ ਨੂੰ ਜੱਫਾ ਪਾਈ ਖੜਾ, ਹੁਣ ਤੇਰਾ ਹੱਲ ਕੀ ਹੈ? ਚੱਲ ਰਸਤਾ ਰਗੜ ਆਪਦਾ, ਘਰੋਂ ਨਿਕਲ ਮੇਰੇ। ਚੱਲ, ਉੱਠ ਕੇ ਆ ਜਾਂਦੇ ਨੇ ਪੂਬਣੇ।
ਏ ਵਗ ਜਾ ਬਾਬਾ, ਅੱਡੀ ਕਿ ਤੁਹਾਡੀ ਕਿਹੜੇ ਕਲੇਸ਼ ਪਵਾਤਾ।
No, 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 no.